ਥੋੜਾ ਜਿਹਾ ਨਾ ਟਿਕਾ ਨਾਲ ਅੰਦਰ ਜਾਵੇਗਾ, ਭਾਵੇਂ ਇੱਕ ਹੀ ਹੋਵੇ, ਇੱਕ ਪੰਕਤੀ ਵੀ ਹੋਵੇ। ਕਈ ਵਾਰੀ ਨਾ ਕਈ ਇੱਕ ਇੱਕ ਪੰਕਤੀ ਬੜੀ ਬੜਾ ਕੁਛ ਹੁੰਦਾ, ਖੁੱਲ ਜਾਂਦਾ ਜਦੋਂ ਉਹ ਉਹ ਵਿਸਥਾਰ ਹੋ ਜਾਂਦਾ ਤੇ ਸਵਾਦ ਵੀ ਫਿਰ ਉਹਦੇ ਚ ਆਉਂਦਾ। ਹੁਣ ਆਪਾਂ ਸ਼ਬਦ ਭਾਵੇਂ ਪੰਜਾਹ ਪੜ੍ਹ ਲਓ, ਪੜ੍ਹੀ ਚੱਲੋ, ਅਰਥ ਕਰੀ ਪਰ ਪੜ੍ਹੀ ਚੱਲੋ, ਉਹ ਐ ਨਹੀਂ, ਇਹਦੇ ਨਾਲ ਨਹੀਂ ਨਾ ਗੱਲ। ਤੇ ਵੇਖੋ ਨਾ, ਪਾਠ ਪੜ੍ਹਿਓ, ਇਹ ਕੀ ਕਰਦੇ ਨੇ ਬਾਬਿਆਂ ਦੇ ਚੇਲੇ? ਇਹ ਕਰਦੇ ਨੇ ਅਰ ਵੇਦ ਵਿਚਾਰਿਓ, ਧਾਰਮਿਕ ਗ੍ਰੰਥਾਂ ਦੀ ਵਿਚਾਰ। ਇਹ ਕੌਣ ਕਰਦੇ ਨੇ? ਇਹ ਮਸ਼ੀਨਰੀ ਜਾਗਰੂਕ ਅਰਥ ਕਰਦੇ ਨੇ। ਇੱਕ ਪਾਠ ਪੜ੍ਹਨ ਤੇ ਜ਼ੋਰ ਦਿੰਦੇ ਨੇ, ਇੱਕ ਕਹਿੰਦੇ ਧਾਰਮਿਕ ਗ੍ਰੰਥਾਂ ਦੀ ਵਿਚਾਰ ਕਰਨੀ ਹੈ। ਇੱਕ ਨਿਵਲ ਭੁੰਗਮ ਸਾਧੇ, ਇੱਕ ਜੋਗੀਆਂ ਵਾਲੇ ਕੰਮ ਵੀ ਕੁੰਡਲੀਨੀ ਨੂੰ ਖੋਲਦੇ ਨੇ, ਸੱਪ ਜਿ ਊਰਜਾ ਦਾ ਬੈਠਾ ਕੁੰਡਲੀ ਮਾਰ ਕੇ। ਨਿਵਲ ਭੁੰਗਮ ਸਾਧੇ ਪੰਚ ਜਨਾ ਸਿਉ ਸੰਗ ਨਾ ਛੁਟਕਿਓ, ਅਦਕ ਅਹੰ ਬੁੱਧ ਬਾਧੇ ਪਿਆਰੇ ਇਨ ਬਿਧ ਮਿਲਣ ਨਾ ਜਾਈ। ਮੈਂ ਕੀਏ ਕਰਮ ਅਨੇਕਾਂ, ਮੈਂ ਐਦਾਂ ਦੇ ਕੰਮ ਕਰਦੇ ਲੋਕ ਵੇਖੇ, ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੈ ਬੁੱਧ ਬਬੇਕਾ। ਕੱਲੇ ਪਾਠ ਪੜਨ ਨਾਲ ਵੀ ਗੱਲ ਨਹੀਂ ਬਣ ਜਾਣੀ ਤੇ ਧਾਰਮਿਕ ਗ੍ਰੰਥਾਂ ਦੇ ਵਿਚਾਰ ਕਰਨ ਨਾਲ ਵੀ ਗੱਲ ਨਹੀਂ ਬਣ ਜਾਣੀ, ਜੇ ਸਾਰੇ ਅਰਥ ਵੀ ਆਉਂਦੇ ਹੋਣ। ਅਰ ਵੇਦ ਵਿਚਾਰਿਓ, ਇਹਦੇ ਨਾਲ ਵੀ ਨਹੀਂ ਗੱਲ ਬਣ ਜਾਂਦੀ। ਹੁਣ ਵੇਖੋ, ਅਰਥ ਸਾਰੇ ਆਉਂਦੇ ਆ, ਕਥਾ ਜਿੱਥੋਂ ਮਰਜ਼ੀ ਪੜ੍ਹ ਲਓ ਵੀ ਆ ਇਹਦੇ ਅਰਥ ਇਹ ਆ, ਇਹਦੇ ਵਿਆਕਰਨ ਆ, ਇਹਦੇ ਮੁਤਾਬਕ ਆ ਅਰਥ, ਇਹਦੇ ਮੁਤਾਬਕ ਆ ਅਰਥ। ਪਰ ਜੇ ਪੁੱਛ ਲਓ ਵੀ ਘਰ ਵਾਲੀ ਲੜ ਕੇ ਚੱਲੀ ਹੈ, ਪਰਿਵਾਰ ਦਾ ਖਲਾਰਾ ਪੈ ਗਿਆ, ਇਹਦੇ ਵਾਸਤੇ ਕੀ ਕਰਨਾ? ਕਹਿੰਦੇ ਇਹ ਨਹੀਂ ਮੇਰੇ ਹਿਸਾਬ ਚ ਆਉਂਦਾ। ਵਿਵੇਕ ਹੈ ਜਿਹੜੀ, ਉਹ ਕਾਮਨ ਸੈਂਸ ਹੈ, ਅਕਲ ਹੈ। ਪਾਠ ਕੱਲੇ ਪੜਨ ਵਾਲੇ ਵੀ ਨੇ ਜਿਹੜੇ, ਉਹ ਵੀ ਮਹਾਰਾਜ ਨੇ ਰਿਜੈਕਟ ਕੀਤੇ ਐ ਤੇ ਰੱਦ। ਤੇ ਜੇ ਧਾਰਮਿਕ ਗ੍ਰੰਥਾਂ ਦੇ ਅਰਥ ਵੀ ਪੜ੍ਹਨੇ ਆ ਗਏ ਫਿਰ ਵੀ ਰੱਦ। ਅਰ ਵੇਦ ਵਿਚਾਰਿਓ, ਪਾਠ ਪੜ੍ਹ ਵੀ ਲਏ, ਵੇਦ ਦਾ ਅਰਥ ਵੀ ਆ ਜਾਣ ਸਾਰੇ, ਫਿਰ ਵੀ ਗੱਲ ਨਹੀਂ ਬਣ ਜਾਂਦੀ। ਗੱਲ ਤੇ ਬਣਨੀ ਉਦੋਂ ਹੈ ਜਦੋਂ ਵਿਵੇਕ ਹੋਏ, ਗਲਤ ਠੀਕ ਪਰਖਣ ਵਾਲੀ ਸਾਡੀ ਬੁੱਧੀ ਹੋਈ, ਸਾਡਾ ਆਪਣਾ ਦਿਮਾਗ ਕੰਮ ਕਰੇਗਾ, ਕਾਮਨ ਸੈਂਸ ਡਿਵੈਲਪ ਹੋਏ। ਅਰਥ ਤੇ ਹੁਣ ਆਪਾਂ ਸਾਰੇ ਹੀ ਕਰੀ ਚਲ। ਮੈਨੂੰ ਹੁਣ ਕਈ ਬੰਦਿਆਂ ਦੇ ਫੋਨ ਆਉਂਦੇ ਆ, ਭਾਈ ਸਾਹਿਬ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਅਰਥ ਕਰੀਏ। ਚਲੋ ਆਪਾਂ ਸੋਚਦੇ ਵੀ ਆ ਵੀ ਕਰੋ, ਕੋਸ਼ਿਸ਼ ਕਰੋ, ਆਪਣੇ ਬੰਦੇ ਕਰਨ ਰਲ ਕੇ ਆਪਾਂ ਆਪਣੇ ਤਰੀਕੇ ਨਾਲ ਜਿੱਦਾਂ ਸਮਝਦੇ ਆ, ਲਾਅ ਆਫ ਨੇਚਰ ਨੂੰ, ਨਿਯਮ ਨੂੰ ਆਧਾਰ ਬਣਾ ਕੇ ਅਰਥ ਕੀਤੇ ਜਾ ਸਕਦੇ ਆ, ਬੜੇ ਸ਼ਬਦਾਂ ਦੇ ਅਰਥ ਹੋ ਜਾਂਦੇ ਆ। ਪਰ ਫਿਰ ਮੈਂ ਸੋਚਦਾ ਇਹ ਵੀ ਆ ਵੀ ਕਰ ਵੀ ਲਈਏ, ਗੱਲ ਤੇ ਇਹ ਆ ਵੀ ਕਿਨਕਾ ਏਕ ਜਿਸ ਜੀਵ ਸਾਵੈ ਤਾਂ ਕੀ ਮਹਿਮਾ ਜਿਹਦੇ ਅੱਖਰ ਵੀ ਵਸ ਗਿਆ, ਸਮਝ ਆ ਗਈ, ਜਿਹਨੇ ਸਾਰੇ ਅਰਥ ਕਰ ਲਏ ਤਾਂ ਵੀ ਨਹੀਂ। ਜਿਹੜੇ ਬੰਦੇ ਨੇ ਚਾਪਲੂਸ ਰਹਿਣਾ ਹੈ, ਉਹਨੇ ਚਾਪਲੂਸ ਹੀ ਰਹਿਣਾ ਹੈ ਨਾ। ਮੰਨ ਲਓ ਮੈਨੂੰ ਇੱਕ ਬੰਦਾ, ਮੈਂ ਅੱਗੇ ਵੀ ਸੁਣਾਈ ਸੀ, ਸਾਡੇ ਇੱਥੇ ਆ ਗਿਆ, ਕਹਿੰਦਾ ਜੀ ਅਰਥ ਇਦਾਂ ਇਦਾਂ ਕਰੀਏ ਆਪਾਂ। ਮੈਂ ਕਿਹਾ ਠੀਕ ਹੈ ਗੱਲ। ਕਹਿੰਦੇ ਜੀ ਇਹਦੇ ਨਾਲ ਫਰਕ ਪੈ ਜਾਏਗਾ। ਮੈਂ ਕਿਹਾ ਹੁਣ ਮੰਨ ਲਓ ਇੱਕ ਵਿਦਵਾਨ ਹੈ ਸਾਡਾ, ਬਹੁਤ ਉਹਦੀ ਕਥਾ ਲੋਕ ਸੁਣਦੇ, ਉਹ ਉਹਨੂੰ ਤੁਸੀਂ ਹੋਰ ਅਰਥ ਪੜ੍ਹਾ ਦਿਓ। ਮੰਨ ਲਓ ਉਹਨੂੰ ਕਿੰਨੇ ਪਰਸੈਂਟ ਵਧੀਆ ਅਰਥ ਆਉਂਦੇ? ਕਹਿੰਦਾ ਜੀ ਸੱਠ ਸੱਠ ਪਰਸੈਂਟ ਕਥਾ ਵਧੀਆ ਕਰਦਾ। ਮੈਂ ਕਿਹਾ ਬਾਕੀ ਕਿੰਨੀ ਸਿਖਾਉਣ ਵਾਲੀ? ਕਹਿੰਦਾ ਚਾਲੀ। ਮੈਂ ਕਿਹਾ ਤੁਸੀਂ ਸਿਖਾ ਦਿਓ। ਕਹਿੰਦੇ ਸਾਡੇ ਵਾਲਾ ਗਰੁੱਪ ਸਿਖਾ ਦੇ। ਮੈਂ ਕਿਹਾ ਇਹ ਤੇ ਕਰਾ ਦੋਗੇ, ਪਰ ਚਾਪਲੂਸੀ ਉਹਦੇ ਹੱਡਾਂ ਚੋਂ ਕਿਵੇਂ ਕੱਢੋਗੇ? ਹੈ ਕਿ ਨਹੀਂ? ਚਾਪਲੂਸੀ ਕਿਵੇਂ ਕੱਢੋਗੇ? ਉਹ ਕਿਵੇਂ ਕਹਿੰਦੇ ਆ, ਪੱਤੇ ਨਦੀਆਂ 'ਚ ਰੁੜੀ ਜਾਂਦੇ ਨੇ, ਪੱਤੇ ਪੱਤੇ ਨਦੀਆਂ 'ਚ ਰੁੜੀ ਜਾਂਦੇ ਨੇ, ਲਾਈਨ ਇਹ, ਪੱਤੇ ਨਦੀਆਂ 'ਚ ਰੁੜੀ ਜਾਂਦੇ ਨੇ, ਚਾਪਲੂਸੀ ਹੱਡੀਂ ਰਚ ਗਈ, ਹੱਥ ਮੱਲੋ ਮੱਲੀ ਜੁੜੀ ਜਾਂਦੇ ਨੇ। ਉਹਦਾ ਕੀ ਕਰੋਗੇ? ਉਹ ਬੰਦਾ ਹਰੇਕ ਸਾਧ ਦੇ ਡੇਰੇ ਤੇ ਜਾ ਕੇ ਸਿਫਤ ਕਰਕੇ ਆਉਂਦਾ, ਹਰੇਕ ਬਾਬੇ ਨੂੰ ਬ੍ਰਹਮ ਗਿਆਨੀ ਬਣਾਈ ਜਾਂਦਾ। ਉਹਨੂੰ ਅਰਥ ਤੁਸੀਂ ਸੌ ਪਰਸੈਂਟ ਵੀ ਕਰਾ ਦਿਓ, ਪਰ ਚਾਪਲੂਸੀ ਹੱਡੀਂ ਰਚ ਗਈ, ਹੱਥ ਮੱਲੋ ਮੱਲੀ ਜੁੜੀ ਜਾਂਦੇ ਨੇ, ਉਹਦਾ ਕੀ ਕਰੋਗੇ? ਜਿਹਦੇ ਚਾਪਲੂਸੀ ਹੱਡੀਂ ਰਚ ਜੇ, ਅਰਥ ਉਹਨੂੰ ਹੋਰ ਵਧੀਆ ਸਿਖਾ ਦਿਓ। ਜਿਹੜਾ ਸਿਪਾਹੀ ਤੁਹਾਡੇ ਤੇ ਹੀ ਚੱਲਣਾ ਹੈ, ਉਹਨੂੰ ਤੁਸੀਂ ਤੋਪ ਵੀ ਫੜਾ ਦਿਓ, ਤੁਹਾਡੇ ਤੇ ਹੀ ਗੋਲੇ ਚਲਾਓ, ਅਰਥ ਹੋਰ ਪੜ੍ਹਾ ਦਿਓ। ਉਹ ਤੇ ਥੋੜਾ ਵੀ ਪੜ੍ਹ ਲਵੇ ਪਰ ਸਟੈਂਡ ਰੱਖੇ, ਘੱਟ ਗਿਆਨ ਹੋਵੇ ਪਰ ਮੰਨੇ, ਜ਼ਿੰਦਗੀ 'ਚ ਲਾਗੂ ਕਰੇ। ਉਹ ਤੇ ਭਲੇ ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨਸ ਹੋਏ, ਮਹਾ ਆਨੰਦ ਸਦਾ ਕਰ ਕੀਰਤਨ, ਪੁਰਖ ਵਿਧਾਤਾ ਪਾਏ। ਉਹ ਤੇ ਜ਼ਿੰਦਗੀ ਨਾ ਰਸਦਾਇਕ ਬਣ ਜਾਂਦੀ ਹੈ, ਆਨੰਦ ਬਣ ਜਾਂਦਾ। ਇਸ ਕਰਕੇ ਜੇ ਜੀਵਨ ਜਾਚ ਨਹੀਂ ਲੈਣੀ, ਫਿਰ ਸਾਰੇ ਅਰਥ ਵੀ ਪੜ੍ਹ ਲਓ। ਸਤਿਗੁਰ ਦੀ ਬਾਣੀ।